Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। ਫੈਡਰਲ ਸਰਕਾਰ ਦੇ ਵੱਲੋਂ ਅਗਲੇ ਹਫ਼ਤੇ ਲਿਆਂਦਾ ਜਾਏਗਾ bail reform bill. Repeat offenders ਦੇ ਲਈ ਜ਼ਮਾਨਤ ਲੈਣੀ ਹੋਏਗੀ ਔਖੀ। ਸਰੀ ਦੇ ਵਿੱਚ ਫੇਰ ਵਾਪਰੀ ਗੋਲੀਬਾਰੀ ਦੀ ਘਟਨਾ, ਤੀਜੀ ਵਾਰ ਕੈਪਸ ਕੈਫੇ ਨੂੰ ਬਣਾਇਆ ਗਿਆ ਨਿਸ਼ਾਨਾ, ਲੋਕਾਂ ਦੇ ਵਿੱਚ ਖੌਫ, ਪੁਲਿਸ ਵੱਲੋਂ ਜਾਂਚ ਜਾਰੀ। ਕੈਨੇਡਾ ਦੇ ਵਿੱਚ ਸਤੰਬਰ ਦੌਰਾਨ ਘਰਾਂ ਦੀ ਉਸਾਰੀ ਦੇ ਵਿੱਚ ਹੋਇਆ ਚੌਦਾਂ ਪਰਸੈਂਟ ਦਾ ਵਾਧਾ, ਇਕਨੋਮਿਸਟਾਂ ਦੀ ਉਮੀਦ ਤੋਂ ਵੱਧ ਉਸਾਰੀ ਹੋਈ। ਮੌਂਟਰੀਅਲ ਅਤੇ ਟੋਰਾਂਟੋ ਦੇ ਵਿੱਚ ਜ਼ਿਆਦਾ ਵਾਧਾ ਕੀਤਾ ਗਿਆ ਦਰਜ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। ਅਗਲੇ ਹਫ਼ਤੇ ਕੈਨੇਡਾ ਦੀ ਫੈਡਰਲ ਸਰਕਾਰ ਵੱਲੋਂ ਬੇਲ ਰਿਫਾਰਮ ਸੰਬੰਧੀ ਬਿੱਲ ਪੇਸ਼ ਕੀਤਾ ਜਾਏਗਾ, ਜਿਸ ਨਾਲ ਹਿੰਸਕ ਅਤੇ ਰਿਪੀਟ ਅਫੈਂਡਰਜ਼ ਲਈ ਜ਼ਮਾਨਤ ਲੈਣੀ ਔਖੀ ਹੋਏਗੀ। ਪ੍ਰਧਾਨ ਮੰਤਰੀ ਮਾਰਕ ਕਾਰਨੀ ਨੇ ਇਸ ਸੰਬੰਧੀ ਐਲਾਨ ਕਰਦਿਆਂ ਦੱਸਿਆ ਕਿ ਹਿੰਸਕ auto theft, human trafficking, extortion ਅਤੇ ਸੈਕਸੁਅਲ ਤੇ ਵਾਇਲੈਂਟ ਅਸੌਲਟ ਵਾਲੇ ਕ੍ਰਿਮੀਨਲਜ਼ ਨੂੰ ਕੈਨੇਡੀਅਨ ਕਮਿਊਨਿਟੀਜ਼ ਚੋਂ ਬਾਹਰ ਕੱਢ ਕੇ ਜੇਲ੍ਹ ਭੇਜਣ ਦਾ ਪ੍ਰਬੰਧ ਇਸ ਬਿੱਲ ਰਾਹੀਂ ਕੀਤਾ ਜਾਏਗਾ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਇਸ ਸਮੇਂ ਬੇਲ ਹੀਅਰਿੰਗਜ਼ ਰਿਲੀਜ਼ ਤੋਂ ਸ਼ੁਰੂ ਹੁੰਦੀਆਂ ਨੇ, ਕਿਉਂਕਿ ਕਰਾਊਨ ਨੂੰ ਇਹ ਸਾਬਤ ਕਰਨਾ ਪੈਂਦਾ ਹੈ ਕਿ ਕ੍ਰਿਮੀਨਲ ਵਿਅਕਤੀ ਨੂੰ ਜ਼ਮਾਨਤ ਕਿਉਂ ਨਾ ਦਿੱਤੀ ਜਾਵੇ, ਜਿਸ ਕਾਰਨ ਹਿੰਸਕ ਅਪਰਾਧੀਆਂ ਦਾ ਸਟਰੀਟਸ ਉੱਪਰ ਵਾਪਸ ਆਉਣਾ ਸੌਖਾ ਹੋ ਜਾਂਦਾ ਹੈ ਤੇ ਕਈ ਵਾਰ ਉਹ ਜ਼ਮਾਨਤ ਤੋਂ ਬਾਅਦ ਫਿਰ ਕ੍ਰਾਈਮ ਕਰਦੇ ਨੇ। ਪਰ ਹੁਣ ਸਰਕਾਰ ਬਿੱਲ ਰਾਹੀਂ ਰਿਵਰਸ ਓਨਸ ਲਿਆ ਰਹੀ ਹੈ, ਭਾਵ ਕਿ ਹੁਣ ਕ੍ਰਿਮੀਨਲ ਦੇ ਵਕੀਲ ਨੂੰ ਇਹ ਸਾਬਤ ਕਰਨਾ ਪਏਗਾ ਕਿ ਬੇਲ ਕਿਉਂ ਦਿੱਤੀ ਜਾਵੇ। ਇਸ ਤੋਂ ਇਲਾਵਾ ਉਹਨਾਂ ਕਿਹਾ ਕਿ ਬਜਟ ਤੋਂ ਪਹਿਲਾਂ ਫੈਡਰਲ ਸਰਕਾਰ ਫੰਡ ਜਾਰੀ ਕਰੇਗੀ ਤਾਂ ਜੋ ਆਰਸੀਐਮਪੀ ਇੱਕ ਹਜ਼ਾਰ ਵਾਧੂ ਆਫੀਸਰਜ਼ ਭਰਤੀ ਕਰ ਸਕੇ। ਚਾਰ ਨਵੰਬਰ ਨੂੰ ਫੈਡਰਲ ਸਰਕਾਰ ਦੇ ਬਜਟ ਵਿੱਚ ਇੱਕ ਪੁਆਇੰਟ ਅੱਠ ਬਿਲੀਅਨ ਡਾਲਰ ਪੂਰੇ ਦੇਸ਼ ਦੇ ਵਿੱਚ ਪੁਲਿਸ ਕਪੈਸਿਟੀ ਵਧਾਉਣ ਦੇ ਲਈ ਹੋਣਗੇ। ਰਿਕੁਆਇਰਮੈਂਟ ਅਲਾਉਂਸ ਇੱਕ ਹਜ਼ਾਰ ਡਾਲਰ ਵੀਕ ਤੇ ਪਹੁੰਚ ਜਾਏਗਾ। ਇਸ ਤੋਂ ਇਲਾਵਾ ਸਰਕਾਰ ਆਗਿਆ ਦੇਵੇਗੀ ਕਿ ਡੇਢ ਸੌ officers organise crime, money laundering network ਅਤੇ ਆਨਲਾਈਨ ਫਰਾਡ ਨੂੰ ਖਤਮ ਕਰਨ ਦੇ ਲਈ ਡੈਡੀਕੇਟ ਹੋਣਗੇ। ਫੈਡਰਲ ਸਰਕਾਰ ਦੇ ਕ੍ਰਾਈਮ ਨਾਲ ਨਜਿੱਠਣ ਲਈ ਅਤੇ ਪਬਲਿਕ ਸੇਫਟੀ ਵਾਸਤੇ ਨਵੇਂ ਮੈਜਰਜ਼ ਆਪੋਜੀਸ਼ਨ ਅਤੇ ਪ੍ਰੀਮੀਅਰਸ ਵੱਲੋਂ ਲਗਾਤਾਰ ਪਾਏ ਜਾ ਰਹੇ ਦਬਾਅ ਤੋਂ ਬਾਅਦ ਸਾਹਮਣੇ ਆਏ ਨੇ, ਕਿਉਂਕਿ ਸਭ ਜ਼ਮਾਨਤ ਉੱਤੇ ਆਏ ਕ੍ਰਿਮੀਨਲਸ ਵੱਲੋਂ ਦੁਬਾਰਾ ਕ੍ਰਾਈਮ ਕੀਤੇ ਜਾਣ ਸੰਬੰਧੀ ਬਿਆਨਬਾਜ਼ੀ ਕਰ ਰਹੇ ਨੇ। ਨਵੇਂ ਬਦਲਾਵਾਂ ਦੇ ਵਿੱਚ ਜ਼ਮਾਨਤ ਮੰਗਣ ਵਾਲੇ ਕ੍ਰਿਮੀਨਲ ਦਾ ਦਸ ਸਾਲ ਪੁਰਾਣਾ ਰਿਕਾਰਡ ਦੇਖਿਆ ਜਾਏਗਾ ਤੇ ਉਸ ਦੇ ਵਕੀਲ ਨੂੰ ਸਾਬਤ ਕਰਨਾ ਪਏਗਾ ਕਿ ਜ਼ਮਾਨਤ ਕਿਉਂ ਦਿੱਤੀ ਜਾਵੇ ਅਤੇ ਇਹ ਯਕੀਨੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਕਿ ਜੇਕਰ ਕਿਸੇ ਵਿਅਕਤੀ ਨੂੰ ਦੋ ਵੱਖ-ਵੱਖ ਕ੍ਰਾਈਮਜ਼ ਲਈ ਸੱਤ ਅਤੇ ਪੰਜ ਸਾਲ ਦੀ ਸਜ਼ਾ ਹੋਈ ਹੈ ਤੇ ਉਹ ਬਾਰਾਂ ਸਾਲ ਜੇਲ੍ਹ ਦੇ ਵਿੱਚ ਰਹੇ। ਇਸ ਤੋਂ ਇਲਾਵਾ ਸੈਕਸੁਅਲ ਅਫੈਂਸ ਵਾਲੇ ਕ੍ਰਿਮੀਨਲਜ਼ ਆਪਣੇ ਘਰ ਵਿੱਚ ਸਜ਼ਾ ਕੱਟਣ ਦੀ ਆਗਿਆ ਹੁਣ ਨਹੀਂ ਲੈ ਸਕਣਗੇ, ਉਹਨਾਂ ਨੂੰ ਜੇਲ੍ਹ ਵਿੱਚ ਹੀ ਰਹਿਣਾ ਪਏਗਾ। ਇਸ ਤੋਂ ਇਲਾਵਾ ਆਰਗੇਨਾਈਜ਼ ਰਿਟੇਲ ਥੈਫਟ ਲਈ ਸਖਤ ਸਜ਼ਾ ਹੋਵੇ। ਉਦਾਹਰਨ ਦੇ ਤੌਰ ਤੇ ਉਹਨਾਂ ਕਿਹਾ ਕਿ ਸਟੋਰ ਵਰਕਰਜ਼ ਨੂੰ ਗੈਂਗਸ ਜਾਂ ਰੋਬਰੀ ਦੀ ਚਿੰਤਾ ਨਾ ਕਰਨੀ ਪਵੇ। ਪ੍ਰਧਾਨ ਮੰਤਰੀ ਅਨੁਸਾਰ ਫੈਡਰਲ ਸਰਕਾਰ ਪ੍ਰੋਵਿੰਸਾਂ ਅਤੇ ਮਿਊਨਿਸਪਲ ਸਰਕਾਰਾਂ ਨੂੰ ਕ੍ਰਿਮੀਨਲਜ਼ ਅਤੇ ਆਰਗੇਨਾਈਜ਼ ਨੈਟਵਰਕਸ ਨੂੰ ਖਤਮ ਕਰਨ ਦੇ ਲਈ ਮਜ਼ਬੂਤ ਲਾਅ ਸਿਸਟਮ, ਬੇਲ ਰਿਫਾਰਮ ਦੇਣ ਜਾ ਰਹੀ ਹੈ, ਜਿਸ ਦੇ ਨਾਲ ਕੈਨੇਡਾ ਸਟਰੋਂਗ ਅਤੇ ਸੇਫ ਹੋਏਗਾ, ਕਿਉਂਕਿ ਪਿਛਲੇ ਸਮੇਂ ਦੌਰਾਨ ਵਿਰੋਧੀ ਧਿਰ ਕੰਜ਼ਰਵੇਟਿਵ ਪਾਰਟੀ ਅਤੇ ਕਈ ਪ੍ਰੀਮੀਅਰਸ ਵੱਲੋਂ ਮੰਗ ਕੀਤੀ ਗਈ ਸੀ ਕਿ ਸਰਕਾਰ ਨੂੰ ਬੇਲ ਰਿਫਾਰਮਸ ਕਰਨੇ ਚਾਹੀਦੇ ਨੇ ਤਾਂ ਜੋ ਰਿਪੀਟ ਅਫੈਂਡਰਸ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਜਾਵੇ, ਉਹ ਸਟਰੀਟਸ ਤੇ ਨਾ ਘੁੰਮਣ ਅਤੇ ਖੁੱਲ੍ਹੇਆਮ ਦੁਬਾਰਾ ਕ੍ਰਾਈਮ ਨਾ ਕਰਨ। ਕੈਨੇਡਾ ਦੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਵੱਲੋਂ ਅਮਰੀਕਾ ਉੱਪਰ ਟੈਰਿਫ ਲਗਾਉਣ ਦੀ ਮੰਗ ਨੂੰ ਰੱਦ ਕਰ ਦਿੱਤਾ ਗਿਆ। ਉਹਨਾਂ ਕਿਹਾ ਕਿ ਇਸ ਸਮੇਂ ਵਾਸ਼ਿੰਗਟਨ ਨਾਲ ਸੈਕਟਰ ਸਪੈਸੀਫਿਕ ਟ੍ਰੇਡ ਡੀਲ ਬਾਰੇ ਗੱਲਬਾਤ ਚੱਲ ਰਹੀ ਹੈ। ਟੋਰਾਂਟੋ ਵਿੱਚ ਗੱਲ ਕਰਦਿਆਂ ਉਹਨਾਂ ਕਿਹਾ ਕਿ ਇਹ ਹਿੱਟ ਬੈਕ ਕਰਨ ਦਾ ਨਹੀਂ, ਗੱਲਬਾਤ ਕਰਨ ਦਾ ਸਮਾਂ ਹੈ। ਮੰਗਲਵਾਰ ਨੂੰ ਇੰਪਾਇਰ ਕਲੱਬ ਵਿੱਚ ਸਪੀਚ ਦਿੰਦਿਆਂ ਪ੍ਰੀਮੀਅਰ ਫੋਰਡ ਨੇ ਮੰਗ ਕੀਤੀ ਸੀ ਕਿ ਜੇਕਰ ਡੀਲ ਨਹੀਂ ਹੁੰਦੀ ਤਾਂ ਕੈਨੇਡਾ ਨੂੰ ਵੀ ਅਮਰੀਕਾ ਉੱਪਰ ਟੈਰਿਫ ਲਗਾਉਣੇ ਚਾਹੀਦੇ ਨੇ। ਪ੍ਰਧਾਨ ਮੰਤਰੀ ਨੇ ਕਿਹਾ ਕਿ ਡੀਪ ਅਤੇ ਇਨਸੈਂਟਿਵ ਨੈਗੋਸ਼ੀਏਸ਼ਨਸ ਚੱਲ ਰਹੀ ਹੈ, ਜਿਸ ਵਿੱਚ ਐਨਰਜੀ, ਸਟੀਲ, ਅਲੂਮੀਨੀਅਮ ਸੈਕਟਰਸ ਦੇ ਵਿੱਚ ਟੈਰਿਫਸ ਕਿਵੇਂ ਖਤਮ ਹੋ ਸਕਦੇ ਨੇ ਤੇ ਕੋਈ ਸਮਝੌਤਾ ਕਿਸ ਢੰਗ ਦੇ ਨਾਲ ਹੋ ਸਕਦਾ, ਇਸ ਸੰਬੰਧੀ ਚਰਚਾ ਹੋ ਰਹੀ ਹੈ ਅਤੇ ਪ੍ਰੀਮੀਅਰ ਨੂੰ ਇਸ ਗੱਲਬਾਤ ਬਾਰੇ ਬਰੀਫ ਕਰ ਦਿੱਤਾ ਜਾਏਗਾ, ਕਿਉਂਕਿ ਫੋਰਡ ਵੱਲੋਂ ਪਿਛਲੇ ਹਫ਼ਤੇ ਇਹ ਮੰਗ ਕੀਤੀ ਗਈ ਸੀ ਕਿ ਪ੍ਰਧਾਨ ਮੰਤਰੀ ਪ੍ਰੀਮੀਅਰਾਂ ਨੂੰ ਇਹ ਜਾਣਕਾਰੀ ਦੇਣ ਕਿ ਆਖਰਕਾਰ ਟ੍ਰੇਡ ਸੰਬੰਧੀ ਕੀ ਗੱਲਬਾਤ ਚੱਲ ਰਹੀ ਹੈ। ਪ੍ਰਧਾਨ ਮੰਤਰੀ ਨੇ ਇੱਕ ਵਾਰ ਫਿਰ ਸਟਰੋਂਗ ਪੋਜੀਸ਼ਨ ਲੈਂਦਿਆਂ ਕਿਹਾ ਕਿ ਕੈਨੇਡਾ ਕੋਲ ਹੁਣ ਵੀ ਦੁਨੀਆ ਦੇ ਕਿਸੇ ਵੀ ਦੇਸ਼ ਤੋਂ ਅਮਰੀਕਾ ਦੇ ਨਾਲ ਬਿਹਤਰ ਡੀਲ ਹੈ ਤੇ ਜ਼ਿਆਦਾਤਰ ਟ੍ਰੇਡ ਟੈਰਿਫ ਫ੍ਰੀ ਹੈ। Canada America trade minister Dominic LeBlanc ਇਸ ਹਫ਼ਤੇ ਯੂ ਐਸ ਅਫੀਸ਼ੀਅਲਸ ਦੇ ਨਾਲ ਦੁਬਾਰਾ ਗੱਲਬਾਤ ਸ਼ੁਰੂ ਕਰ ਚੁੱਕੇ ਨੇ ਅਤੇ ਉਸ ਵਿੱਚ specific steel, aluminium, auto parts ਅਤੇ ਐਨਰਜੀ ਉੱਪਰ ਗੱਲਬਾਤ ਹੋ ਰਹੀ ਹੈ ਤਾਂ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾ ਸਕੇ, ਕਿਉਂਕਿ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਵੱਲੋਂ ਜਦੋਂ ਓਵਲ ਆਫਿਸ ਦੇ ਵਿੱਚ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦੇ ਨਾਲ ਮੁਲਾਕਾਤ ਕੀਤੀ ਗਈ ਸੀ ਤਾਂ ਉਹ ਉਸਾਰੂ ਰਹੀ ਸੀ ਅਤੇ ਉਸ ਮੁਲਾਕਾਤ ਤੋਂ ਬਾਅਦ ਪ੍ਰਧਾਨ ਮੰਤਰੀ ਕਾਰਨੀ ਨੇ ਮਿਨਿਸਟਰ ਲੇਬਲਾਂਕ ਅਤੇ ਅਮਰੀਕਾ ਦੇ ਰਾਸ਼ਟਰਪਤੀ ਨੇ ਕਾਮਰਸ ਸੈਕਟਰੀ ਨੂੰ ਇਹ ਜ਼ਿੰਮੇਵਾਰੀ ਦਿੱਤੀ ਸੀ ਕਿ ਸਪੈਸੀਫਿਕ ਇਹਨਾਂ ਸੈਕਟਰਾਂ ਦੇ ਉੱਪਰ ਜਲਦੀ ਤੋਂ ਜਲਦੀ ਕਿਸੇ ਡੀਲ ਉੱਪਰ ਪਹੁੰਚਿਆ ਜਾ ਸਕੇ। ਪਰ ਪ੍ਰੀਮੀਅਰ ਫੋਰਡ ਲਗਾਤਾਰ ਇਹ ਕਹਿ ਰਹੇ ਨੇ ਕਿ ਜੇਕਰ ਅਮਰੀਕਾ ਗੱਲ ਨਹੀਂ ਸੁਣ ਰਿਹਾ, ਖਾਸ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਦਾ ਕੋਈ ਭਰੋਸਾ ਨਹੀਂ ਹੈ ਕਿ ਭਲਕੇ ਉਹਨਾਂ ਨੇ ਕੀ ਗੱਲ ਕਰਨੀ ਹੈ, ਤਾਂ ਇਸ ਹਾਲਾਤ ਦੇ ਵਿੱਚ ਕੈਨੇਡਾ ਨੂੰ ਚਾਹੀਦਾ ਕਿ ਟੈਰਿਫਸ ਦੇ ਨਾਲ ਅਮਰੀਕਾ ਨੂੰ ਹਿੱਟ ਬੈਕ ਕਰੇ, ਇਸ ਦੇ ਨਾਲ ਕੋਈ ਚੰਗਾ ਸਮਝੌਤਾ ਜਾਂ ਡੀਲ ਹੋ ਸਕਦੀ ਹੈ। ਪਰ ਇਸ ਸਮੇਂ ਫੈਡਰਲ ਸਰਕਾਰ ਨੇ ਸਪਸ਼ਟ ਕੀਤਾ ਕਿ ਉਹਨਾਂ ਦਾ ਧਿਆਨ ਗੱਲਬਾਤ ਦੇ ਰਾਹੀਂ ਇਸ ਮਸਲੇ ਦਾ ਹੱਲ ਕੱਢਣਾ ਤੇ ਨਾਲੋਂ ਨਾਲ ਕੈਨੇਡੀਅਨ ਟ੍ਰੇਡ ਨੂੰ ਭਵਿੱਖ ਦੇ ਵਿੱਚ ਡਿਵਰਸੀਫਾਈ ਕਰਨਾ, ਜਿਸ ਦੇ ਲਈ ਕੋਸ਼ਿਸ਼ਾਂ ਹੋ ਰਹੀਆਂ ਨੇ। ਪਰ ਦੂਜੇ ਪਾਸੇ ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੀ ਆਪਣੀ ਨਾਰਾਜ਼ਗੀ ਜ਼ਾਹਰ ਕਰ ਰਹੇ ਨੇ। ਉਹਨਾਂ ਆਖਿਆ ਸੀ ਕਿ ਫੈਡਰਲ ਸਰਕਾਰ ਨੂੰ ਸੌਫਟਵੁੱਡ ਲੰਬਰ ਬਾਰੇ ਅਮਰੀਕੀ ਅਫੀਸ਼ੀਅਲਸ ਦੇ ਨਾਲ ਨੈਗੋਸ਼ੀਏਸ਼ਨ ਸਮੇਂ ਗੱਲਬਾਤ ਕਰਨੀ ਚਾਹੀਦੀ ਹੈ। ਇਸ ਵਿੱਚ ਉਹਨਾਂ ਮਲਾਲ ਜ਼ਾਹਰ ਕੀਤਾ ਸੀ ਕਿ ਜੋ ਕੈਨੇਡਾ ਦੇ ਕਿਊਬਿਕ ਅਤੇ ਓਨਟਾਰੀਓ ਦੇ ਨਾਲ ਸੰਬੰਧਿਤ ਇੰਡਸਟਰੀ ਹੁੰਦੀ ਹੈ, ਉਸ ਵਿੱਚ ਫੈਡਰਲ ਸਰਕਾਰ ਜ਼ਿਆਦਾ ਦਿਲਚਸਪੀ ਲੈਂਦੀ ਹੈ, ਜਦਕਿ ਬ੍ਰਿਟਿਸ਼ ਕੋਲੰਬੀਅਨਸ ਦੇ ਲਈ ਵੀ ਲੰਬਰ ਟੈਰਿਫ ਇੱਕ ਵੱਡਾ ਮੁੱਦਾ ਨੇ। ਸਿਰਫ ਅਮਰੀਕਾ ਦੇ ਟੈਰਿਫ ਹੀ ਕੈਨੇਡੀਅਨ ਆਰਥਿਕਤਾ ਤੇ ਬਿਜ਼ਨੈਸਸ ਨੂੰ ਹਿੱਟ ਨਹੀਂ ਕਰ ਰਹੇ, ਦੂਜੇ ਪਾਸੇ ਚੀਨ ਦੇ ਵੱਲੋਂ ਲਗਾਏ ਗਏ ਕੈਨੋਲਾ ਦੇ ਉੱਪਰ ਟੈਰਿਫ ਵੀ ਸਪਸ਼ਟ ਰੂਪ ਦੇ ਵਿੱਚ ਫਾਰਮਰਜ਼ ਨੂੰ ਪ੍ਰਭਾਵਿਤ ਕਰ ਰਹੇ ਨੇ, ਜਿਸ ਕਾਰਨ ਪ੍ਰੇਰੀ ਪ੍ਰੋਵਿੰਸਾਂ ਦੇ ਪ੍ਰੀਮੀਅਰ ਲਗਾਤਾਰ ਇਸ ਸੰਬੰਧੀ ਬਿਆਨਬਾਜ਼ੀ ਕਰ ਰਹੇ ਨੇ ਅਤੇ ਫੈਡਰਲ ਸਰਕਾਰ ਤੋਂ ਮੰਗ ਕਰ ਰਹੇ ਨੇ ਕਿ ਕੋਈ ਨਾ ਕੋਈ ਰਸਤਾ ਕੱਢ ਕੇ ਇਹਨਾਂ ਟੈਰਿਫਸ ਨੂੰ ਹਟਾਇਆ ਜਾਵੇ। ਪਰ ਹੁਣ ਕੈਨੇਡਾ ਵਿੱਚ ਚਾਈਨੀਜ਼ ਐਮਬੈਸਡਰ ਵਾਂਗ ਜੀ ਨੇ ਕਿਹਾ ਹੈ ਕਿ ਜੇਕਰ ਕੈਨੇਡਾ ਚੀਨ ਤੋਂ ਆਪਣੇ ਟੈਰਿਫ ਹਟਾਉਂਦਾ ਹੈ ਤਾਂ ਕੈਨੇਡੀਅਨ ਕੈਨੋਲਾ ਪ੍ਰੋਡਕਟਸ ਤੋਂ ਚੀਨ ਵੀ ਟੈਰਿਫ ਹਟਾ ਸਕਦਾ ਹੈ। ਪਰ ਪ੍ਰਧਾਨ ਮੰਤਰੀ ਕਾਰਨੀ ਨੇ ਫਿਲਹਾਲ ਇੱਕ ਵਾਰ ਵੀ ਨਹੀਂ ਕਿਹਾ ਕਿ ਉਹ ਇਸ ਬਦਲਾਅ ਦੇ ਲਈ ਸੋਚ ਰਹੇ ਨੇ ਅਤੇ ਸਰਕਾਰ ਦਾ ਇਸ ਸੰਬੰਧੀ ਕੋਈ ਇਰਾਦਾ ਵੀ ਨਹੀਂ ਹੈ। ਪਿਛਲੀ ਫੈਡਰਲ ਸਰਕਾਰ ਵੱਲੋਂ ਚਾਈਨੀਜ਼ ਈਵੀਜ਼ ਉੱਪਰ ਸੌ ਪਰਸੈਂਟ ਟੈਰਿਫ ਲਗਾਇਆ ਗਿਆ ਸੀ। ਸਰਕਾਰ ਦਾ ਤਰਕ ਸੀ ਕਿ ਡੋਮੈਸਟਿਕ ਆਟੋ ਇੰਡਸਟਰੀ ਨੂੰ ਬਚਾਉਣ ਲਈ ਇਹ ਜ਼ਰੂਰੀ ਹੈ। ਇਸ ਤੋਂ ਇਲਾਵਾ ਮੌਜੂਦਾ ਸਰਕਾਰ ਨੇ ਚੀਨ ਦੀ ਅਲੂਮੀਨੀਅਮ ਉੱਪਰ ਵੀ ਪੱਚੀ ਫੀਸਦੀ ਟੈਰਿਫ ਲਗਾਏ ਨੇ। ਇਸ ਤੋਂ ਬਾਅਦ ਚੀਨ ਵੱਲੋਂ ਕੈਨੇਡੀਅਨ ਕੈਨੋਲਾ ਦੇ ਉੱਪਰ ਪਚੱਤਰ ਪੁਆਇੰਟ ਅੱਠ ਪਰਸੈਂਟ ਟੈਰਿਫ ਲਗਾਏ ਗਏ। ਚੀਨ ਦੇ ਐਮਬੈਸਡਰ ਵੱਲੋਂ ਦਿੱਤੇ ਬਿਆਨ ਤੋਂ ਬਾਅਦ ਪ੍ਰਧਾਨ ਮੰਤਰੀ ਉੱਪਰ ਪ੍ਰੇਰੀ ਪ੍ਰੋਵਿੰਸਾਂ ਦੇ ਪ੍ਰੀਮੀਅਰਸ ਦਾ ਦਬਾਅ ਵੱਧ ਸਕਦਾ ਹੈ ਕਿ ਕੈਨੇਡਾ ਨੂੰ ਟੈਰਿਫ ਹਟਾਉਣ ਸੰਬੰਧੀ ਸੋਚਣਾ ਚਾਹੀਦਾ ਜਾਂ ਘਟਾਉਣ ਸੰਬੰਧੀ ਸੋਚਣਾ ਚਾਹੀਦਾ, ਪਰ ਓਨਟਾਰੀਓ ਦੇ ਪ੍ਰੀਮੀਅਰ ਚੀਨ ਉੱਪਰ ਟੈਰਿਫ ਜਾਰੀ ਰੱਖਣ ਦੀ ਮੰਗ ਕਰ ਰਹੇ ਨੇ। ਉਹਨਾਂ ਕਿਹਾ ਕਿ ਮੌਜੂਦਾ ਟ੍ਰੇਡ ਐਕਸ਼ਨਸ ਜਾਂ ਕੈਨੋਲਾ ਟੈਰਿਫ ਇੱਕ ਰੈਫਰੈਂਸ ਹੈ ਕਿ ਸਿੰਗਲ ਟ੍ਰੇਡ ਪਾਰਟਨਰਸ਼ਿਪ ਉੱਪਰ ਨਿਰਭਰਤਾ ਖਤਰਨਾਕ ਹੋ ਸਕਦੀ ਹੈ ਅਤੇ ਬਰਾਬਰਤਾ ਟ੍ਰੇਡ ਵਿੱਚ ਹੋਵੇ, ਇਹ ਵੀ ਜ਼ਰੂਰੀ ਹੈ। ਇਸ ਤੋਂ ਇਲਾਵਾ ਪ੍ਰਧਾਨ ਮੰਤਰੀ ਨੇ ਕਿਹਾ ਕਿ ਅਮਰੀਕਾ ਵਾਂਗ ਸਿਮਿਲਰ ਪ੍ਰੋਸੈਸ ਹੈ ਤੇ ਚੀਨ ਨਾਲ ਦੁਬਾਰਾ ਇੰਗੇਜਮੈਂਟ ਸ਼ੁਰੂ ਹੋਏਗੀ। ਪ੍ਰਧਾਨ ਮੰਤਰੀ ਨੇ ਰੈਫਰੈਂਸ ਦਿੱਤਾ ਕਿ ਯੂਨਾਈਟਿਡ ਨੇਸ਼ਨ ਜਨਰਲ ਅਸੈਂਬਲੀ ਵਿੱਚ ਉਹਨਾਂ ਚਾਈਨੀਜ਼ ਪ੍ਰੀਮੀਅਰ ਲੀ ਕਿਆਂਗ ਦੇ ਨਾਲ ਮੁਲਾਕਾਤ ਕੀਤੀ ਸੀ, ਜੋ ਕਿ ਚੀਨ ਦਾ ਸੈਕੰਡ ਹਾਈਐਸਟ ਅਫੀਸ਼ੀਅਲ ਹੈ ਤੇ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਦੋਵੇਂ ਮੁਲਕਾਂ ਦਰਮਿਆਨ ਇਹ ਪਹਿਲੀ ਹਾਈਐਸਟ ਪੋਲੀਟੀਕਲ ਲੈਵਲ ਦੀ ਮੀਟਿੰਗ ਸੀ। ਪ੍ਰਧਾਨ ਮੰਤਰੀ ਨੇ ਕਿਹਾ ਕਿ ਚੀਨ ਕੈਨੇਡਾ ਦਾ ਦੂਜਾ ਸਭ ਤੋਂ ਵੱਡਾ ਟ੍ਰੇਡਿੰਗ ਪਾਰਟਨਰ ਹੈ ਤੇ ਜਦੋਂ ਤੁਸੀਂ ਇਸ ਸਥਿਤੀ ਵਿੱਚ ਹੁੰਦੇ ਹੋ ਜਿਸ ਨਾਲ ਡਿਪੈਂਡੈਂਸੀ ਅਤੇ ਐਕਸਪੋਜ਼ਰ ਖਤਮ ਹੁੰਦੇ ਹਨ, ਤਾਂ ਕੁਝ ਹੋਰ ਰਸਤੇ ਵੀ ਤਲਾਸ਼ਣੇ ਪੈਂਦੇ ਨੇ ਅਤੇ ਕੈਨੇਡਾ ਕੋਲ ਚੀਨ ਦੇ ਡਿਫਰੈਂਟ ਲੀਵਰ ਹਨ ਅਤੇ ਇਸ ਸਮੇਂ ਸਿੰਗਲ ਸੈਕਟਰਾਂ ਤੇ ਸਿੰਗਲ ਟ੍ਰੇਡਸ ਨਾਲੋਂ ਬ੍ਰੌਡਰ ਰੇਂਜ ਦੇ ਇਸ਼ੂਜ਼ ਉੱਪਰ ਗੱਲਬਾਤ ਕੀਤੀ ਜਾ ਰਹੀ ਹੈ ਤੇ ਭਵਿੱਖ ਦੇ ਵਿੱਚ ਕੋਈ ਨਾ ਕੋਈ ਹੱਲ ਜ਼ਰੂਰ ਨਿਕਲੇਗਾ। ਬਾਲੀਵੁੱਡ ਸਟਾਰ ਅਤੇ ਕਮੇਡੀਅਨ ਕਪਿਲ ਸ਼ਰਮਾ ਦੇ ਕੈਪਸ ਕੈਫੇ ਨੂੰ ਸਰੀ ਦੇ ਵਿੱਚ ਤੀਜੀ ਵਾਰੀ ਗੋਲੀਆਂ ਦੇ ਨਾਲ ਨਿਸ਼ਾਨਾ ਬਣਾਇਆ ਗਿਆ। ਬੇਸ਼ੱਕ ਇਸ ਕੈਫੇ ਦੇ ਬਾਹਰ ਪੁਲਿਸ ਵੱਲੋਂ ਕੈਮਰੇ ਲਗਾਏ ਗਏ ਨੇ ਅਤੇ ਪੁਲਿਸ ਦੀ ਇੱਕ ਕਾਰ ਵੀ ਮੌਜੂਦ ਰਹਿੰਦੀ ਹੈ, ਪਰ ਇਹਦੇ ਬਾਵਜੂਦ ਤੀਜੀ ਵਾਰ ਗੋਲੀਬਾਰੀ ਦੀ ਘਟਨਾ ਵਾਪਰਨਾ ਚਿੰਤਾ ਜ਼ਰੂਰ ਖੜ੍ਹੀ ਕਰਦਾ ਹੈ। ਜਿਸ ਸਮੇਂ ਗੋਲੀਆਂ ਚਲਾਈਆਂ ਗਈਆਂ, ਉਸ ਸਮੇਂ ਸਟਾਫ ਅੰਦਰ ਮੌਜੂਦ ਸੀ, ਪਰ ਇਸ ਘਟਨਾ ਦੇ ਵਿੱਚ ਕੋਈ ਜ਼ਖਮੀ ਨਹੀਂ ਹੋਇਆ। ਪੁਲਿਸ ਦੇ ਵੱਲੋਂ ਇਹਦੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰੀ ਦੇ ਵਿੱਚ ਕੈਪਸ ਕੈਫੇ ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਕਿ ਤੀਜੀ ਵਾਰ ਗੋਲੀ ਚੱਲੀ ਹੈ, ਕਿਉਂਕਿ ਐਕਸਟੋਰਸ਼ਨ ਦੇ ਮਾਮਲੇ ਪਿਛਲੇ ਸਮੇਂ ਦੌਰਾਨ ਸਰੀ, ਐਬਸਫੋਰਡ, ਐਡਮਿੰਟਨ, ਬਰੈਂਪਟਨ ਦੇ ਇਲਾਕੇ ਦੇ ਵਿੱਚ ਕਾਫੀ ਸਾਹਮਣੇ ਆ ਰਹੇ ਨੇ, ਜਿੱਥੇ ਕਿ ਸਾਊਥ ਏਸ਼ੀਅਨ ਬਿਜ਼ਨੈਸਸ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਤੇ ਜਿਹੜਾ ਕੈਪਸ ਕੈਫੇ ਹੈ, ਇੱਕ ਸੌ ਵੀਹ ਪਚਾਸੀ ਸਟਰੀਟ ਸਰੀ ਦੇ ਵਿੱਚ ਸਥਿਤ ਹੈ। ਇਹ ਮਸ਼ਹੂਰ ਬਾਲੀਵੁੱਡ ਸਟਾਰ ਕਪਿਲ ਸ਼ਰਮਾ ਦਾ ਕੈਫੇ ਹੈ ਤੇ ਇਸ ਤੇ ਤੀਜੀ ਵਾਰੀ ਗੋਲੀਆਂ ਚੱਲੀਆਂ ਨੇ, ਕਿਉਂਕਿ ਜਦੋਂ ਇਹ ਕੈਫੇ ਓਪਨ ਹੋਇਆ ਸੀ ਦਸ ਜੁਲਾਈ ਨੂੰ, ਤਾਂ ਉਹਦੇ ਹਫ਼ਤੇ ਬਾਅਦ ਹੀ ਸਭ ਤੋਂ ਪਹਿਲਾਂ ਉਹਨੂੰ ਗੋਲੀਆਂ ਦੇ ਨਾਲ ਨਿਸ਼ਾਨਾ ਬਣਾਇਆ ਗਿਆ ਸੀ। ਇਸ ਦੇ ਬਾਅਦ ਇਹ ਕੁਝ ਸਮਾਂ ਬੰਦ ਰਿਹਾ। ਫਿਰ ਸੱਤ ਅਗਸਤ ਨੂੰ ਦੂਜੀ ਵਾਰ ਇਸ ਕੈਫੇ ਤੇ ਗੋਲੀ ਚੱਲੀ, ਜਿਹਦੇ ਬਾਅਦ ਫਿਰ ਤੋਂ ਇਹ ਬੰਦ ਰਿਹਾ ਤੇ ਹੁਣ ਦੋ ਅਕਤੂਬਰ ਨੂੰ ਦੁਬਾਰਾ ਤੋਂ ਇਹ ਕੈਫੇ ਰੀਓਪਨ ਹੋਇਆ ਸੀ ਤੇ ਹੁਣ ਅੱਜ ਫੇਰ ਇਸ ਨੂੰ ਨਿਸ਼ਾਨਾ ਜਿਹੜਾ ਉਹ ਬਣਾਇਆ ਗਿਆ ਗਾ। ਸੋ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਪਰ ਕੈਪਸ ਕੈਫੇ ਤੇ ਗੋਲੀਆਂ ਚਲਾਉਣ ਸੰਬੰਧੀ ਹਾਲੇ ਤੱਕ ਕੋਈ ਗ੍ਰਿਫਤਾਰੀ ਜਿਹੜੀ ਹੈ ਉਹ ਸਾਹਮਣੇ ਨਹੀਂ ਆਈ ਹੈ। ਜੇਕਰ ਐਕਸਟੋਰਸ਼ਨ ਦੇ ਕੇਸਾਂ ਦੀ ਗੱਲ ਕੀਤੀ ਜਾਵੇ ਤਾਂ ਸਰੀ ਦੇ ਵਿੱਚ ਹੁਣ ਤੱਕ ਪੈਂਹਠ ਐਕਸਟੋਰਸ਼ਨ ਦੇ ਕੇਸ ਸਾਹਮਣੇ ਆ ਚੁੱਕੇ ਨੇ, ਭਾਵ ਕਿ ਜਬਰੀ ਵਸੂਲੀ ਦੇ ਕੇਸ ਸਾਹਮਣੇ ਆ ਚੁੱਕੇ ਨੇ ਤੇ ਪੈਂਤੀ ਅਜਿਹੇ ਮਾਮਲੇ ਨੇ ਜਿਨ੍ਹਾਂ ਦੇ ਵਿੱਚ ਗੋਲੀ ਚੱਲਣ ਦੇ ਘਟਨਾ ਵੀ ਸਾਹਮਣੇ ਆਈ ਹੈ। ਉਹਦੇ ਵਿੱਚੋਂ ਕੈਪਸ ਕੈਫੇ ਇੱਕ ਹੈ ਜਿਹਦੇ ਉੱਪਰ ਤੀਜੀ ਵਾਰੀ ਗੋਲੀ ਇਸ ਸਮੇਂ ਚੱਲੀ ਹੈ। ਜਦੋਂ ਅਸੀਂ ਐਕਸਟੋਰਸ਼ਨ ਦੇ ਮਾਮਲੇ ਦੀ ਗੱਲ ਕਰਦੇ ਹਾਂ ਤਾਂ ਇਸ ਸੰਬੰਧੀ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਵੀ ਇੱਕ ਟਾਸਕ ਫੋਰਸ ਬਣਾਈ ਗਈ ਹੈ, ਜਿਹਦੇ ਵਿੱਚ ਸਾਰੀ ਟ੍ਰਾਂਜ਼ਿਟ ਪੁਲਿਸ, ਸੀਬੀਐਸਏ, ਸਾਰੇ ਅਧਿਕਾਰੀਆਂ ਨੂੰ ਸ਼ਾਮਲ ਕੀਤਾ ਗਿਆ ਹੈ। ਇਸ ਤੋਂ ਇਲਾਵਾ ਸਰੀ ਪੁਲਿਸ, ਐਬਸਫੋਰਡ ਐਬਸਫੋਰਡ ਪੁਲਿਸ ਦੇ ਵੱਲੋਂ ਆਪਣੀ ਟਾਸਕ ਫੋਰਸ ਅਲੱਗ ਤੋਂ ਬਣਾਈ ਗਈ ਹੈ, ਜਾਂਚ ਚੱਲ ਰਹੀ ਹੈ। ਬੇਸ਼ੱਕ ਕੁਝ ਗ੍ਰਿਫਤਾਰੀਆਂ ਜ਼ਰੂਰ ਹੋਈਆਂ ਨੇ, ਪਰ ਹਾਲੇ ਤੱਕ ਇਹ ਗੋਲੀਆਂ ਚੱਲਣ ਦਾ ਜਾਂ ਬਿਜ਼ਨੈਸਸ ਨੂੰ ਨਿਸ਼ਾਨਾ ਬਣਾਉਣ ਦਾ, ਬਿਜ਼ਨਸਮੈਨਾਂ ਨੂੰ ਥ੍ਰੈਟ ਕਰਨ ਦਾ, ਐਕਸਟੋਰਸ਼ਨ ਜਬਰੀ ਵਸੂਲੀ ਸੰਬੰਧੀ ਫੋਨ ਕਰਨ ਦਾ ਜਿਹੜਾ ਸਿਲਸਿਲਾ ਉਹ ਰੁਕਣ ਦਾ ਨਾਮ ਨਹੀਂ ਲੈ ਰਿਹਾ। ਬੇਸ਼ੱਕ ਇਨਵੈਸਟੀਗੇਸ਼ਨ ਦਰ ਇਨਵੈਸਟੀਗੇਸ਼ਨ ਜਿਹੜੀ ਉਹ ਚੱਲ ਰਹੀ ਹੈ, ਪਰ ਸਾਊਥ ਏਸ਼ੀਅਨ ਬਿਜ਼ਨਸਮੈਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਸਹਿਮ ਜਿਹੜਾ ਹੈ ਉਹ ਜ਼ਰੂਰ ਬਣਿਆ ਹੋਇਆ ਕਿ ਆਖਰਕਾਰ ਕੌਣ ਇਸ ਦੇ ਪਿੱਛੇ ਹੈ ਤੇ ਕਿਹਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ। ਬੇਸ਼ੱਕ ਕੈਨੇਡੀਅਨ ਸਰਕਾਰ ਦੇ ਵੱਲੋਂ ਪਿਛਲੇ ਦਿਨੀ ਲਾਰੈਂਸ ਬਿਸ਼ਨੋਈ ਗੈਂਗ ਨੂੰ ਟੈਰਰਿਸਟ ਐਕਟੀਵਿਟੀ ਵਾਲੇ ਗਰੁੱਪ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ, ਪਰ ਇਸ ਘਟਨਾ ਦੀ ਜ਼ਿੰਮੇਵਾਰੀ ਵੀ ਕੁਝ ਵਿਅਕਤੀਆਂ ਦੇ ਵੱਲੋਂ ਸੋਸ਼ਲ ਮੀਡੀਆ ਰਾਹੀਂ ਲਈ ਗਈ ਹੈ। ਪਰ ਪੁਲਿਸ ਦੇ ਵੱਲੋਂ ਫਿਲਹਾਲ ਸਾਰੇ ਐਵੀਡੈਂਸ ਤਲਾਸ਼ੇ ਜਾ ਰਹੇ ਨੇ ਤੇ ਜਾਂਚ ਕੀਤੀ ਜਾ ਰਹੀ ਹੈ ਕਿ ਆਖਰਕਾਰ ਕੋਈ ਨਾ ਕੋਈ ਲੀਡ ਹੱਥ ਲੱਗ ਸਕੇ ਕਿ ਕਿਸ ਦੇ ਵੱਲੋਂ ਇਹ ਗੋਲੀਆਂ ਚਲਾਈਆਂ ਗਈਆਂ ਨੇ। ਨਾਲੋਂ ਨਾਲ ਪੁਲਿਸ ਦੇ ਵੱਲੋਂ ਪਬਲਿਕ ਨੂੰ ਵੀ ਹਮੇਸ਼ਾ ਇਹ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਕਿਸੇ ਕੋਲੇ ਘਟਨਾ ਸੰਬੰਧੀ ਕੋਈ ਵੀ ਜਾਣਕਾਰੀ ਹੈ ਤਾਂ ਪੁਲਿਸ ਦੇ ਨਾਲ ਜ਼ਰੂਰ ਸਾਂਝੀ ਕੀਤੀ ਜਾਵੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ Arshdeep Singh, channel Punjabi, Surrey.
Canada Mortgage and Housing Corporation ਵੱਲੋਂ ਦੱਸਿਆ ਗਿਆ ਕਿ ਕੈਨੇਡਾ 'ਚ ਨਵੇਂ ਬਣਨ ਵਾਲੇ ਘਰਾਂ ਦੀ ਗਿਣਤੀ ਅਗਸਤ ਦੇ ਮੁਕਾਬਲੇ ਚੌਦਾਂ ਪਰਸੈਂਟ ਵਧੀ ਹੈ ਅਤੇ ਇਹ ਵਾਧਾ ਮੌਂਟਰੀਅਲ ਅਤੇ ਟੋਰਾਂਟੋ ਵਿੱਚ ਹਾਊਸਿੰਗ ਸਟਾਰਟਸ ਕਾਰਨ ਸੰਭਵ ਹੋਇਆ। ਜੇਕਰ ਸੀਜ਼ਨਲ ਐਡਜਸਟਮੈਂਟ ਨਾਲ ਇਸ ਸਮੇਂ ਕੁੱਲ ਹਾਊਸਿੰਗ ਸਟਾਰਟਸ ਦੀ ਗੱਲ ਕੀਤੀ ਜਾਵੇ ਤਾਂ ਇਹ ਗਿਣਤੀ ਦੋ ਲੱਖ ਉਨਾਸੀ ਹਜ਼ਾਰ ਦੋ ਸੌ ਚੌਂਤੀ ਹੈ, ਜੋ ਕਿ ਅਗਸਤ ਦੇ ਵਿੱਚ ਦੋ ਲੱਖ ਚੁਤਾਲੀ ਹਜ਼ਾਰ ਪੰਜ ਸੌ ਤਰਤਾਲੀ ਸੀ। ਜੇਕਰ ਰੂਰਲ ਭਾਵ ਕਿ ਪੇਂਡੂ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਇੱਥੇ ਚੌਵੀ ਹਜ਼ਾਰ ਅੱਠ ਸੌ ਉਨਾਨਵੇਂ ਹਾਊਸ ਉਸਾਰੀ ਅਧੀਨ ਨੇ। ਪਿਛਲੇ ਛੇ ਮਹੀਨਿਆਂ ਦੇ ਮੁਕਾਬਲੇ ਚਾਰ ਪੁਆਇੰਟ ਇੱਕ ਪ੍ਰਤੀਸ਼ਤ ਜ਼ਿਆਦਾ ਹਾਊਸਿੰਗ ਯੂਨਿਟ ਬਣਨੇ ਸ਼ੁਰੂ ਹੋਏ ਨੇ। ਜੇਕਰ ਇਕੱਲੇ ਸਤੰਬਰ ਦੀ ਗੱਲ ਕੀਤੀ ਜਾਵੇ ਤਾਂ ਇਸ ਮਹੀਨੇ ਬਾਈ ਹਜ਼ਾਰ ਤਿੰਨ ਸੌ ਪਝੱਤਰ ਯੂਨਿਟ ਬਣਨੇ ਸ਼ੁਰੂ ਹੋਏ, ਜਦਕਿ ਦੋ ਹਜ਼ਾਰ ਚੌਵੀ ਦੇ ਸਤੰਬਰ ਦੇ ਵਿੱਚ ਗਿਣਤੀ ਅਠਾਰਾਂ ਹਜ਼ਾਰ ਅੱਠ ਸੌ ਛੇ ਸੀ। ਪਿਛਲੇ ਸਾਲ ਦੇ ਸਤੰਬਰ ਦੇ ਮੁਕਾਬਲੇ ਦੋ ਹਜ਼ਾਰ ਪੱਚੀ ਸਤੰਬਰ ਦੇ ਵਿੱਚ ਪੰਜ ਪਰਸੈਂਟ ਜ਼ਿਆਦਾ ਘਰ ਬਣ ਰਹੇ ਨੇ। ਕੈਨੇਡਾ ਮਾਰਗੇਜ ਐਂਡ ਹਾਊਸਿੰਗ ਦੇ ਡਿਪਟੀ ਚੀਫ ਇਕਨੋਮਿਸਟ ਤਾਨੀਆ ਬੁਰਾਸਾ ਓਚੋਆ ਨੇ ਕਿਹਾ ਕਿ ਸਤੰਬਰ ਵਿੱਚ ਘਰਾਂ ਦੀ ਉਸਾਰੀ ਦਰ ਵਿੱਚ ਆਇਆ ਵਾਧਾ ਖਾਸ ਤੌਰ ਤੇ ਓਨਟਾਰੀਓ, ਕਿਊਬਿਕ ਅਤੇ ਪ੍ਰੇਰੀ ਸੂਬਿਆਂ ਦੇ ਵਿੱਚ ਹੋਈ ਹਲਚਲ ਕਾਰਨ ਹੈ। ਉਹਨਾਂ ਦੱਸਿਆ ਕਿ ਸਤੰਬਰ ਮਹੀਨੇ ਦੇਸ਼ ਭਰ ਦੇ ਵਿੱਚ ਨਵੇਂ ਘਰਾਂ ਦੀ ਸ਼ੁਰੂ ਹੋਈ ਉਸਾਰੀ ਵਿੱਚੋਂ ਇਕੱਲੇ ਟੋਰਾਂਟੋ ਅਤੇ ਮੌਂਟਰੀਅਲ ਦੇ ਵਿੱਚ ਹੀ ਪੱਚੀ ਪਰਸੈਂਟ ਤੋਂ ਵੱਧ ਨੇ ਯੋਗਦਾਨ ਪਾਇਆ। ਇਹ ਵਾਧਾ ਮੁੱਖ ਤੌਰ ਤੇ ਨਵੇਂ ਰੈਂਟਲ ਇਮਾਰਤਾਂ ਦੀ ਉਸਾਰੀ ਕਰਕੇ ਹੋਇਆ। ਬੁਰਾਸਾ ਓਚੋਆ ਨੇ ਇਹ ਵੀ ਕਿਹਾ ਕਿ ਇਹ ਨਤੀਜੇ ਹਾਲਾਤ ਦੀ ਕੁਝ ਹੱਦ ਤੱਕ ਮਜ਼ਬੂਤੀ ਦਰਸਾਉਂਦੇ ਨੇ, ਪਰ ਇਹ ਵੀ ਯਾਦ ਰੱਖਣਾ ਚਾਹੀਦਾ ਹੈ ਕਿ ਅੱਜ ਦੇ ਨਤੀਜੇ ਉਹਨਾਂ ਫੈਸਲਿਆਂ ਦਾ ਰਿਜ਼ਲਟ ਨੇ ਜੋ ਮਹੀਨੇ ਜਾਂ ਸਾਲਾਂ ਪਹਿਲਾਂ ਲਏ ਗਏ ਸਨ, ਜਿਸ ਵਿੱਚ ਇਨਵੈਸਟਰ ਦਾ ਭਰੋਸਾ ਅੱਜ ਨਾਲੋਂ ਜ਼ਿਆਦਾ ਸੀ। ਜੇਕਰ ਅਰਬਨ ਇਲਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਰਫ਼ਤਾਰ ਉਸ ਹੱਦ ਤੱਕ ਨਹੀਂ ਵਧੀ ਜਿਸ ਢੰਗ ਦੇ ਨਾਲ ਵਧਣੀ ਚਾਹੀਦੀ। ਖਾਸ ਕਰਕੇ ਜ਼ਿਆਦਾਤਰ ਪ੍ਰੋਵਿੰਸਾਂ ਦੇ ਵਿੱਚ ਔਸਤਨ ਘੱਟ ਘਰ ਬਣ ਰਹੇ ਨੇ। ਜੇਕਰ ਓਨਟਾਰੀਓ ਦੇ ਵਿੱਚ ਉਹਨਾਂ ਕਿਹਾ ਕਿ ਬਾਰਾਂ ਮਹੀਨਿਆਂ ਦੌਰਾਨ ਨਵੇਂ ਘਰਾਂ ਦੀ ਉਸਾਰੀ ਦੀ ਔਸਤ ਦੋ ਲੱਖ ਛਪੰਜਾ ਹਜ਼ਾਰ ਰਹੀ, ਜੋ ਕਿ ਸਾਲ ਦੀ ਸ਼ੁਰੂਆਤ ਵਿੱਚ ਆਏ ਅੰਕੜਿਆਂ ਤੋਂ ਕਾਫੀ ਉੱਪਰ ਹੈ। ਹਾਲਾਂਕਿ ਓਨਟਾਰੀਓ ਦੇ ਵਿੱਚ ਇਹ ਔਸਤ ਤਰੇਹਠ ਹਜ਼ਾਰ ਰਹੀ ਹੈ। ਦੂਜੇ ਪਾਸੇ ਮੈਟਰੋ ਵੈਨਕੂਵਰ ਨਾਲ ਸੰਬੰਧਿਤ ਬਿਲਡਰਜ਼ ਵੱਲੋਂ ਕੌਂਡੋ ਸੇਲ ਵਿੱਚ ਆਈ ਗਿਰਾਵਟ ਤੋਂ ਬਾਅਦ ਨਵੀਂ ਕੰਸਟਰਕਸ਼ਨ ਨੂੰ ਬ੍ਰੇਕ ਲਗਾਈ ਜਾ ਰਹੀ ਹੈ। ਬਿਲਡਰਜ਼ ਮੁਤਾਬਕ ਪ੍ਰੀ ਸੇਲ ਵਿੱਚ ਇੱਕਦਮ ਆਈ ਗਿਰਾਵਟ ਕਾਰਨ ਉਹ ਨਵੇਂ ਪ੍ਰੋਜੈਕਟ ਰੋਕਣ ਦੇ ਲਈ ਮਜਬੂਰ ਨੇ। ਬੇਸ਼ੱਕ ਸਿਟੀ ਆਫ ਸਰੀ ਵੱਲੋਂ ਆਪਣੇ ਟੀਚਿਆਂ ਨੂੰ ਪੂਰਾ ਕਰਨ ਲਈ ਬਿਲਡਿੰਗ ਪਰਮਿਟਸ ਪੂਰੀ ਤੇਜ਼ੀ ਦੇ ਨਾਲ ਅਪਰੂਵ ਕੀਤੇ ਗਏ ਅਤੇ ਬਾਕੀ ਮੈਟਰੋ ਵੈਨਕੂਵਰ ਦੀਆਂ ਸਿਟੀਜ਼ ਵੱਲੋਂ ਵੀ ਇਹ ਰੁਝਾਨ ਜਾਰੀ ਰੱਖਿਆ ਗਿਆ, ਕਿਉਂਕਿ ਸਿਟੀ ਆਫ ਸਰੀ ਤੇਰਾਂ ਹਜ਼ਾਰ ਹਾਊਸਿੰਗ ਯੂਨਿਟਸ ਦੋ ਹਜ਼ਾਰ ਛੱਬੀ ਤੱਕ ਉਸਾਰਨ ਦਾ ਟੀਚਾ ਰੱਖਦੀ ਸੀ ਤਾਂ ਜੋ ਪਾਪੂਲੇਸ਼ਨ ਵਾਧੇ ਦੇ ਹਿਸਾਬ ਦੇ ਨਾਲ ਸਪੇਸ ਬਣ ਸਕਣ। ਪਰ ਇਸ ਸਾਲ ਕੌਂਡੋ ਬਣਾਉਣ ਲਈ ਆਉਣ ਵਾਲੀਆਂ ਐਪਲੀਕੇਸ਼ਨਸ ਦੇ ਵਿੱਚ ਵੀ ਗਿਰਾਵਟ ਆਈ ਹੈ, ਕਿਉਂਕਿ Canada Mortgage and Housing Corporation ਮੁਤਾਬਕ ਮੈਟਰੋ ਵੈਨਕੂਵਰ ਰੀਜਨ ਦੇ ਵਿੱਚ ਪੱਚੀ ਸੌ ਨਵੇਂ ਕੌਂਡੋ ਨਾ ਵਿਕਣ ਕਾਰਨ ਖਾਲੀ ਪਏ ਨੇ। ਸਰੀ ਦੇ planning and development manager Ron Gill ਮੁਤਾਬਕ ਕੁਝ ਪ੍ਰੋਜੈਕਟਾਂ ਦੀ ਰਫ਼ਤਾਰ ਵੀ ਹੌਲੀ ਹੋਈ ਹੈ, ਪਰ ਟਾਊਨ ਹਾਊਸ ਅਤੇ ਸਿੰਗਲ ਫੈਮਿਲੀ ਘਰਾਂ ਦੀ ਉਸਾਰੀ ਦੇ ਵਿੱਚ ਕੁਝ ਰੀਜਨਸ 'ਚ ਵਾਧਾ ਜ਼ਰੂਰ ਦੇਖਿਆ ਜਾ ਰਿਹਾ। ਬ੍ਰਿਟਿਸ਼ ਕੋਲੰਬੀਆ ਦੇ ਵਿੱਚ B C general EMPLOYEES union ਦੀ ਸਟ੍ਰਾਈਕ ਚੱਲ ਰਹੀ ਹੈ ਅਤੇ ਸੱਤ ਹਫ਼ਤੇ ਪੂਰੇ ਕਰਕੇ ਅੱਠਵੇਂ ਹਫ਼ਤੇ ਦੇ ਵਿੱਚ ਦਾਖਲ ਹੋਣ ਦੇ ਲਈ ਤਿਆਰ ਹੈ, ਪਰ ਸਰਕਾਰ ਦੇ ਨਾਲ ਫਿਲਹਾਲ ਸਮਝੌਤੇ ਸੰਬੰਧੀ ਕੋਈ ਗੱਲਬਾਤ ਨਹੀਂ ਬਣੀ। ਪਰ ਹੁਣ ਦਾ ਪ੍ਰੋਫੈਸ਼ਨਲ EMPLOYEES association ਵੱਲੋਂ ਵੀ ਪ੍ਰੈਸ ਕਾਨਫਰੰਸ ਕਰਕੇ ਐਲਾਨ ਕੀਤਾ ਕਿ ਕਿ ਗਵਰਨਮੈਂਟ ਲਾਇਸੈਂਸਡ ਪ੍ਰੋਫੈਸ਼ਨਲਜ਼ ਵੀ ਸਟ੍ਰਾਈਕ ਦੇ ਵਿੱਚ ਸ਼ਾਮਲ ਹੋ ਰਹੇ ਨੇ। ਯੂਨੀਅਨ ਮੁਤਾਬਕ ਅਠਾਰਾਂ ਸੌ ਲਾਇਸੈਂਸ EMPLOYEES, ਜਿਸ ਵਿੱਚ ਇੰਜੀਨੀਅਰ, ਫੋਰੈਸਟਰੀ, ਜੀਓਸਾਇੰਟਿਸਟ ਅਤੇ ਸਾਈਕੋਲੋਜਿਸਟ ਸ਼ਾਮਲ ਨੇ, ਜੋ ਕਿ ਹੁਣ ਸਟ੍ਰਾਈਕ ਦਾ ਹਿੱਸਾ ਹੋਣਗੇ। ਪ੍ਰੋਫੈਸ਼ਨਲ EMPLOYEES association ਦੀ ਸਰਕਾਰ ਦੇ ਨਾਲ ਗੱਲਬਾਤ ਮਈ ਦੇ ਵਿੱਚ ਖਤਮ ਹੋ ਗਈ ਸੀ। ਐਸੋਸੀਏਸ਼ਨ ਨੇ ਕਿਹਾ ਕਿ ਬਾਰਗੇਨਿੰਗ ਕਮੇਟੀ ਮੰਗਲਵਾਰ ਨੂੰ ਪ੍ਰੋਵਿੰਸ ਦੇ ਨਾਲ ਬਾਰਗੇਨਿੰਗ ਟੇਬਲ ਤੇ ਆਏਗੀ, ਜਿਨ੍ਹਾਂ ਕਿਹਾ ਹੈ ਕਿ ਜੁਲਾਈ ਤੋਂ ਸਥਿਤੀ ਦੇ ਵਿੱਚ ਕੋਈ ਤਬਦੀਲੀ ਨਹੀਂ ਆਈ ਹੈ ਅਤੇ ਸੱਤ ਹਫ਼ਤਿਆਂ ਤੋਂ B C general EMPLOYEES union ਦੇ ਨਾਲ ਉਹ ਫੇਅਰ ਡੀਲ ਦੇ ਲਈ ਸੰਘਰਸ਼ ਕਰ ਰਹੇ ਨੇ। B C general EMPLOYEES union ਵੱਲੋਂ ਉਨੱਤੀ ਅਗਸਤ ਨੂੰ ਬਹੱਤਰ ਘੰਟਿਆਂ ਦਾ ਨੋਟਿਸ ਦੇ ਕੇ ਸਟ੍ਰਾਈਕ ਸ਼ੁਰੂ ਕੀਤੀ ਗਈ ਸੀ ਤੇ ਹੁਣ ਪ੍ਰੋਫੈਸ਼ਨਲ EMPLOYEES association ਵੀ ਸਟ੍ਰਾਈਕ ਦੇ ਵਿੱਚ ਸ਼ਾਮਲ ਹੋ ਗਈ ਹੈ, ਜਿਨ੍ਹਾਂ ਕਿਹਾ ਕਿ ਉਹਨਾਂ ਦੀ ਯੂਨੀਅਨ ਬਹੁਤ ਛੋਟੀ ਹੈ ਅਤੇ ਪਹਿਲੀ ਵਾਰ ਇਸ ਢੰਗ ਦੇ ਨਾਲ ਸਟ੍ਰਾਈਕ ਕਰ ਰਹੀ ਹੈ ਅਤੇ ਜੋ ਕਿ ਅੱਠਵੇਂ ਹਫ਼ਤੇ ਦੇ ਵਿੱਚ ਦਾਖਲ ਹੋ ਗਈ ਹੈ, ਜਿਨ੍ਹਾਂ ਆਖਿਆ ਕਿ ਇਹ ਯੂਨੀਅਨ ਮੈਂਬਰਾਂ ਦੇ ਦ੍ਰਿੜ ਇਰਾਦੇ ਨੂੰ ਦਰਸਾਉਂਦੀ ਹੈ ਕਿ ਉਹ ਫੇਅਰ ਐਗਰੀਮੈਂਟ ਚਾਹੁੰਦੇ ਨੇ ਅਤੇ ਗਵਰਨਮੈਂਟ ਨੂੰ ਫੇਅਰ ਡੀਲ ਦੇ ਨਾਲ ਟੇਬਲ ਉੱਪਰ ਆਉਣਾ ਹੀ ਪਏਗਾ, ਕਿਉਂਕਿ ਜਦੋਂ ਬ੍ਰਿਟਿਸ਼ ਕੋਲੰਬੀਆ ਦੀ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਸੀ ਤਾਂ ਉਸ ਸਮੇਂ B C general EMPLOYEES union ਦੇ ਵੱਲੋਂ ਜੋ ਸਟ੍ਰਾਈਕ ਕੀਤੀ ਗਈ ਸੀ, ਉਸ ਵਿੱਚ ਦਾ ਪ੍ਰੋਫੈਸ਼ਨਲ EMPLOYEES association ਦੇ ਵੱਲੋਂ ਵੀ ਸਮਰਥਨ ਕੀਤਾ ਗਿਆ ਸੀ, ਜਿਨ੍ਹਾਂ ਆਖਿਆ ਸੀ ਕਿ ਉਹ B C general EMPLOYEES union ਦੇ ਨਾਲ ਪੂਰੀ ਤਰ੍ਹਾਂ ਖੜੇ ਨੇ ਅਤੇ ਇੱਕ ਫੇਅਰ ਐਗਰੀਮੈਂਟ ਮਿਲਣਾ ਚਾਹੀਦਾ, ਜਿਸ ਦੇ ਲਈ ਲੜਾਈ ਜਾਰੀ ਰਹੇਗੀ। ਬੇਸ਼ੱਕ B C general EMPLOYEES union ਦੇ ਵੱਲੋਂ ਅਗਲੇ ਦੋ ਸਾਲਾਂ ਦੇ ਵਿੱਚ ਸਵਾ ਅੱਠ ਪਰਸੈਂਟ ਤਨਖਾਹ ਵਾਧੇ ਦੀ ਮੰਗ ਕੀਤੀ ਜਾ ਰਹੀ ਹੈ, ਪਰ ਪ੍ਰੋਵਿੰਸ਼ੀਅਲ ਸਰਕਾਰ ਆਪਣੇ ਆਰਥਿਕ ਹਾਲਾਤਾਂ ਦਾ ਹਵਾਲਾ ਦਿੰਦੇ ਹੋਏ ਸਾਢੇ ਤਿੰਨ ਪਰਸੈਂਟ ਤੋਂ ਹੁਣ ਚਾਰ ਪਰਸੈਂਟ ਵੇਜ ਹਾਈਕ ਦੀ ਗੱਲ ਕਰ ਰਹੀ ਹੈ। ਦੂਜੇ ਪਾਸੇ ਬੀਤੇ ਦਿਨ ਪ੍ਰੀਮੀਅਰ ਡੇਵਿਡ ਈਬੀ ਦੇ ਵੱਲੋਂ ਵੀ ਲੋਕਾਂ ਦਾ ਪੇਸ਼ੈਂਸ ਰੱਖਣ ਦੇ ਲਈ ਧੰਨਵਾਦ ਕੀਤਾ ਗਿਆ ਸੀ, ਜਿਨ੍ਹਾਂ ਆਖਿਆ ਸੀ ਕਿ ਸਰਕਾਰ ਕਲੋਜ਼ਲੀ ਯੂਨੀਅਨ ਦੇ ਨਾਲ ਨਵੀਂ ਡੀਲ ਨੂੰ ਲੈ ਕੇ ਗੱਲਬਾਤ ਕਰ ਰਹੀ ਹੈ ਤੇ ਛੇਤੀ ਸਮਝੌਤਾ ਨੇਪਰੇ ਚੜਾਇਆ ਜਾਏਗਾ। ਦੂਜੇ ਪਾਸੇ ਲੇਕਰ ਅਤੇ ਕੈਨਾਬਿਸ ਸਟੋਰਾਂ ਦੇ ਉੱਪਰ ਸਪਲਾਈ ਸ਼ਾਰਟੇਜ ਕਾਰਨ ਕਾਫੀ ਕੁਝ ਪ੍ਰਭਾਵਿਤ ਹੋ ਰਿਹਾ ਹੈ। ਪ੍ਰੀਮੀਅਰ ਈਬੀ ਨੇ ਆਖਿਆ ਸੀ ਕਿ ਜਦੋਂ ਸਟ੍ਰਾਈਕ ਖਤਮ ਹੋਵੇਗੀ ਤਾਂ ਰੈਸਟੋਰੈਂਟ, ਲੀਕਰ ਸਟੋਰ ਅਤੇ ਕੈਨਾਬਿਸ ਸਟੋਰਾਂ ਨੂੰ ਪ੍ਰੋਪਰ ਸਪਲਾਈ ਬਹਾਲ ਹੋਏਗੀ। ਬ੍ਰਿਟਿਸ਼ ਕੋਲੰਬੀਆ ਦੇ ਪ੍ਰੀਮੀਅਰ ਡੇਵਿਡ ਈਬੀ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਸਰੀ ਦੇ ਵਿੱਚ ਸਥਾਪਿਤ ਹੋ ਰਹੇ ਨਵੇਂ ਮੈਡੀਕਲ ਸਕੂਲ ਵਿੱਚ ਐਡਮਿਸ਼ਨ ਲਈ ਸਾਈਮਨ ਫਰੇਜ਼ਰ ਯੂਨੀਵਰਸਿਟੀ ਨੇ ਐਪਲੀਕੇਸ਼ਨ ਲੈਣੀਆਂ ਸ਼ੁਰੂ ਕਰ ਦਿੱਤੀਆਂ ਨੇ।
ਉਹਨਾਂ ਕਿਹਾ ਸੀ ਕਿ ਵੈਸਟਰਨ ਕੈਨੇਡਾ ਵਿੱਚ ਪੰਜਾਹ ਸਾਲ ਬਾਅਦ ਇਹ ਸਕੂਲ ਆਫ ਮੈਡੀਸਨ ਖੁੱਲ੍ਹਣ ਜਾ ਰਿਹਾ ਹੈ, ਕਿਉਂਕਿ ਅਗਸਤ ਵਿੱਚ ਯੂਨੀਵਰਸਿਟੀ ਨੇ ਇਸ ਸੰਬੰਧੀ ਜਾਣਕਾਰੀ ਦਿੱਤੀ ਸੀ ਕਿ ਲੇਟ ਸਤੰਬਰ ਤੱਕ ਮਾਨਤਾ ਮਿਲਣ ਤੋਂ ਬਾਅਦ ਐਪਲੀਕੇਸ਼ਨ ਲੈਣੀਆਂ ਸ਼ੁਰੂ ਕੀਤੀਆਂ ਜਾਣਗੀਆਂ ਤੇ ਦੋ ਹਜ਼ਾਰ ਛੱਬੀ ਦੇ ਸਪਰਿੰਗ ਤੱਕ ਯੋਗ ਸਟੂਡੈਂਟਸ ਦੀਆਂ ਇੰਟਰਵਿਊ ਸ਼ੁਰੂ ਹੋਣਗੀਆਂ। ਸਰੀ ਸਿਟੀ ਸੈਂਟਰ ਤੋਂ ਐਨਡੀਪੀ ਐਮਐਲਏ ਆਮਨਾ ਸ਼ਾਹ ਦੇ ਵੱਲੋਂ ਵੀ ਇਸ ਸੰਬੰਧੀ ਚੈਨਲ ਪੰਜਾਬੀ ਦੇ ਨਾਲ ਗੱਲਬਾਤ ਕੀਤੀ ਗਈ। ਉਹਨਾਂ ਆਖਿਆ ਕਿ ਇਹ ਇੰਸਟੀਚਿਊਟ ਮੀਲ ਪੱਥਰ ਸਾਬਿਤ ਹੋਏਗਾ, ਜਿਸ ਦੇ ਨਾਲ ਡਾਕਟਰਸ ਦੀ ਘਾਟ ਪੂਰੀ ਹੋਏਗੀ। ਇਸ ਤੋਂ ਇਲਾਵਾ ਉਹਨਾਂ ਆਖਿਆ ਕਿ ਪ੍ਰੋਵਿੰਸ਼ੀਅਲ ਸਰਕਾਰ ਦੇ ਵੱਲੋਂ ਪਿਛਲੇ ਸਮੇਂ ਦੌਰਾਨ ਵੀ ਅਤੇ ਭਵਿੱਖ ਦੇ ਵਿੱਚ ਵੀ ਬਹੁਤ ਚੰਗੀ ਰਣਨੀਤੀ ਦੇ ਨਾਲ ਡਾਕਟਰਸ ਨੂੰ ਅਟਰੈਕਟ ਕਰਨ ਦੇ ਲਈ ਕੋਸ਼ਿਸ਼ਾਂ ਜਾਰੀ ਰਹਿਣਗੀਆਂ।
Hi everyone, this is Amna Shah, your M L A for Surrey City Centre and your Parliamentary Secretary for Mental Health and Addictions and Anti-Racism Initiatives. I'm so pleased that uh, Premier David Eby, along with the rest of our uh, B C government ministers, were here just a couple of days ago at S F U Surrey campus uh, to announce that applications are now open uh, for the S F U School of Medicine, with classes starting in the fall of twenty twenty-six. This is a historic milestone uh, in our strategy to strengthen healthcare across B C. Uh, imagine students right here in Surrey learning and uh, practicing medicine uh, to benefit their communities, not just here in Surrey, but all across British Columbia. The incredible part uh, about this program is that it's community-based care, and that means more family doctors in our communities uh, and more healthcare across our province. And the other exciting part of this announcement is that Surrey City Centre, right here next to the Surrey City Centre SkyTrain station, will be the permanent location for the S F U School of Medicine, with construction starting soon. Uh, we are going to see an incredible facility that is not just going to uh, host and hold the students who are going to be our future doctors of this province, but it will also include a community care clinic and a daycare center. So I'm so excited uh, to be the M L A for, for this area and to know that we are continuing to transform into a dynamic hub of excellence for education right here in Surrey. One of, one of the things that we see is a shortage of healthcare workers, not just in this province, but across the country. Uh, and this is one of the ways in which we're ensuring that we can have some stability and some longevity in terms of the number of healthcare workers, including family doctors, that we have across this province. We have been working uh, in some somewhat creative ways uh, to try and recruit doctors and healthcare workers, and the efforts are paying off. We're starting to see uh, doctors, healthcare workers come into this province wanting to, to stay here and wanting to call uh, B C home. Just from our recruitment efforts alone recently, we have seen a hundred and thirty new healthcare workers come into this province, and thirty-eight of those are doctors.
ਹੁਣ ਦੇਖਦੇ ਹਾਂ ਐਡਮਿੰਟਨ ਤੋਂ ਕੁਲਮੀਤ ਸਿੰਘ ਸੰਘਾ ਹੋਰਾਂ ਦੀ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਅ, ਅਲਬਰਟਾ ਦੇ ਵਿੱਚ ਪਿਛਲੇ ਇੱਕ ਹਫ਼ਤੇ ਤੋਂ ਜਿਹੜੇ ਅਲਬਰਟਾ ਦੇ ਅਧਿਆਪਕ ਆ, ਉਹ ਸਟ੍ਰਾਈਕ ਤੇ ਗਏ ਹੋਏ ਨੇ ਔਰ ਇਹਦੇ ਨਾਲ ਕੋਈ ਸੱਤ ਲੱਖ ਪੰਜਾਹ ਹਜ਼ਾਰ ਦੇ ਕਰੀਬ ਜਿਹੜੇ ਸਟੂਡੈਂਟ ਆ, ਉਹ ਅਫੈਕਟ ਹੋ ਰਹੇ ਨੇ। ਇਕਵੰਜਾ ਹਜ਼ਾਰ ਟੀਚਰ ਜਿਹੜੇ ਨੇ, ਉਹ ਸਟ੍ਰਾਈਕ ਤੇ ਹੈਗੇ ਜੀ। ਜਿਹੜੀ ਕੱਲ੍ਹ ਮੀਟਿੰਗ ਹੋਈ ਆ ਟੀਚਰਸ ਦੀ ਤੇ ਪ੍ਰੋਵਿੰਸ ਦੀ, ਉਹਦੇ ਵਿੱਚ ਪ੍ਰੋਵਿੰਸ ਦਾ ਬਿਆਨ ਆਇਆ ਜੀ। ਉਹ ਕਹਿੰਦੇ ਵੀ ਅਸੀਂ ਜਿੰਨੇ ਕੁ ਪੈਸੇ ਉਹਨਾਂ ਨੂੰ ਦੇ ਸਕਦੇ ਸੀ, ਅ, ਉਹ ਅਸੀਂ ਉਹਨਾਂ ਨੂੰ ਆਪਣੀ ਆਫਰ ਦੇ ਵਿੱਚ ਦੱਸ ਚੁੱਕੇ ਹਾਂ। ਅਸੀਂ ਹੁਣ ਹੋਰ ਉਦੋਂ ਜ਼ਿਆਦਾ ਪੈਸਾ ਜਿਹੜਾ ਆ, ਉਹ ਖਰਚ ਨਹੀਂ ਕਰ ਸਕਦੇ। ਪ੍ਰੋਵਿੰਸ ਇਹ ਵੀ ਕਹਿ ਰਿਹਾ ਵੀ ਜਿਹੜੀ ਉਹਨਾਂ ਵੱਲੋਂ ਮੰਗ ਰੱਖੀ ਜਾ ਰਹੀ ਆ, ਉਹ ਇਸ ਤਰ੍ਹਾਂ ਆ ਵੀ ਜਿੱਦਾਂ ਉਹ ਚੰਦ ਜਿਹੜਾ ਆ ਉੱਤੋਂ ਲਾਹੁਣ ਨੂੰ ਫਿਰਦੇ ਆ ਅਸਮਾਨ ਦੇ ਵਿੱਚੋਂ, ਬਈ ਉਹਨਾਂ ਨੂੰ ਰੀਅਲਿਸਟਿਕ ਹੋਣਾ ਚਾਹੀਦਾ। ਉਹ ਕਹਿੰਦੇ ਅਸੀਂ ਉਹਨਾਂ ਨੂੰ ਦੱਸਿਆ ਭਈ ਦੋ ਬਿਲੀਅਨ ਡਾਲਰ ਹੋਰ ਐਕਸਟਰਾ ਚਾਹੀਦਾ ਜਿਹੜੀਆਂ ਮੰਗਾਂ ਤੁਸੀਂ ਕਰ ਰਹੇ ਆ। ਇਸ ਵੇਲੇ ਉਹ ਕਹਿੰਦੇ ਵੀ ਜਿਹੜਾ ਖਰਚਾ ਸਾਡਾ ਆਉਣਾ ਆ ਸਰਕਾਰ ਦਾ, ਉਹ ਦੋ ਕਸਰ ਛੇ ਬਿਲੀਅਨ ਡਾਲਰ ਆ, ਪਰ ਆਉਣ ਵਾਲੇ ਥੋੜ੍ਹੇ ਸਾਲਾਂ ਦੇ ਵਿੱਚ ਉਹ ਕੀਤਾ ਜਾਵੇਗਾ। ਜਿਹੜੀ ਅ, ਉਹਨਾਂ ਨੂੰ ਪੇ ਰੇਜ਼ ਦਿੱਤੀ ਜਾ ਰਹੀ ਆ ਬਾਰਾਂ ਪਰਸੈਂਟ ਦੀ, ਉਹ ਆਉਣ ਵਾਲੇ ਚੌਂ ਸਾਲਾਂ ਲਈ ਆ ਜੀ, ਤਿੰਨ ਪਰਸੈਂਟ ਪਰ ਈਅਰ ਹੋ ਗਈ। ਔਰ ਪ੍ਰੋਵਿੰਸ ਕਹਿੰਦਾ ਵੀ ਉਹ ਅ, ਇੱਕ ਕਿਸਮ ਦੀ ਵਧੀਆ ਡੀਲ ਆ, ਜਿੰਨੀਆਂ ਕੁ ਅਸੀਂ ਬਾਕੀ ਯੂਨੀਅਨ ਦੇ ਨਾਲ ਅ, ਕੀਤੇ ਹੈਗੇ ਆ ਸਮਝੌਤੇ, ਉਹ ਇੰਨੇ ਕੁ ਹੀ ਪੈਸੇ ਅਸੀਂ ਉਹਨਾਂ ਨੂੰ ਦਿੱਤੇ ਨੇ। ਸੋ ਇਸ ਕਰਕੇ ਟੀਚਰਾਂ ਨੂੰ ਵੀ ਚਾਹੀਦਾ ਵੀ ਉਹ ਵੀ ਇਸ ਗੱਲ ਨੂੰ ਕਬੂਲ ਕਰਨ। ਦੂਸਰੀ, ਉਹ ਕਹਿੰਦੇ ਵੀ ਜਿਹੜੇ ਅਸੀਂ ਤਿੰਨ ਹਜ਼ਾਰ ਟੀਚਰ ਐਕਸਟਰਾ ਜਿਹੜੇ ਆ ਉਹ ਹਾਇਰ ਕਰਨੇ ਉਹਨਾਂ ਦੇ ਨਾਲ ਮੰਨੇ ਆ, ਤੇ ਜਿਹੜੀਆਂ ਟੀਚਰ ਵੱਲੋਂ ਇਹ ਮੰਗ ਲਾਈ ਜਾ ਰਹੀ ਆ ਵੀ ਸਟੂਡੈਂਟਸ ਤੇ ਕੈਪ ਹੋਣੀ ਚਾਹੀਦੀ ਆ ਕਲਾਸਿਸ ਦੇ ਵਿੱਚ, ਕਿਉਂਕਿ ਗਿਣਤੀ ਬੱਚਿਆਂ ਦੀ ਬਹੁਤ ਜ਼ਿਆਦਾ ਹੋਈ ਹੈ, ਜਿਹਦਾ ਕਰਕੇ ਟੀਚਰ ਦਾ ਸਮਾਂ ਬਹੁਤ ਉਸ ਗੱਲਬਾਤ 'ਤੇ ਲੱਗਦਾ ਆ। ਔਰ ਵੱਖਰੇ ਵੱਖਰੇ ਤਰ੍ਹਾਂ ਦੇ ਸਟੂਡੈਂਟ ਆ, ਕਈ ਸਲੋ ਲਰਨਰ ਆ ਜਾਂ ਕਿਸੇ ਨੂੰ ਅ, ਐ- ਜਿਹੜੀ ਲੈਂਗੁਏਜ ਦੀ ਪ੍ਰੋਬਲਮ ਹੈ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਟੀਚਰ ਕਹਿੰਦੇ ਵੀ ਉਹ ਬੰਦੇ ਹੋਰ ਚਾਹੀਦੇ ਨੇ ਇੱਥੇ, ਤੇ ਔਰ ਨਾਲ ਦੀ ਨਾਲ ਕਲਾਸਰੂਮ ਜਿਹੜੇ ਆ ਉਹ ਵੀ ਹੋਰ ਬਣਨੇ ਚਾਹੀਦੇ ਆ। ਤੇ ਸੂਬਾ ਕਹਿੰਦਾ ਜੀ ਵੀ ਇਹ ਅਸੀਂ ਇੱਕਦਮ ਤਾਂ ਨਹੀਂ ਹੋ ਸਕਦਾ, ਆਉਣ ਵਾਲੇ ਸਮੇਂ ਦੇ ਵਿੱਚ ਕਰਾਂਗੇ, ਪਰ ਜਿਹੜੀ ਪੈਸਿਆਂ ਦੀ ਗੱਲ ਹੈਗੀ ਆ, ਉਹ ਇਦੂੰ ਜ਼ਿਆਦਾ ਅ, ਅਸੀਂ ਖਰਚ ਨਹੀਂ ਕਰ ਸਕਦੇ। ਜਿਹੜੇ ਫਾਈਨਾਂਸ ਮਿਨਿਸਟਰ ਨੇ ਨੇਟ ਹਾਰਨਰ ਹੋਰੀ, ਉਹਨਾਂ ਨੇ ਇਹ ਗੱਲਬਾਤ ਕਹੀ ਆ। ਔਰ ਨਾਲ ਹੀ ਉਹ ਕਹਿ ਰਿਹਾ ਵੀ ਅਸੀਂ ਇਹ ਚਾਹੁੰਦੇ ਆ ਵੀ ਜਿੰਨੀ ਵੀ ਛੇਤੀ ਹੋ ਸਕੇ ਸਟੂਡੈਂਟ ਜਿਹੜੇ ਆ ਉਹ ਦੁਬਾਰਾ ਕਲਾਸਰੂਮ ਵਿੱਚ ਪਹੁੰਚਣ। ਜੇ ਉਹ ਕਹਿੰਦੇ ਵੀ ਸਮਝੌਤਾ ਨਹੀਂ ਹੁੰਦਾ ਤੇ ਸਤਾਈ ਅਕਤੂਬਰ ਨੂੰ ਜਦੋਂ ਮੁੜ ਕੇ ਲੈਜਿਸਲੇਚਰ ਬੈਠਦਾ ਆ, ਤੇ ਉਹ ਕਹਿੰਦੇ ਵੀ ਅਸੀਂ ਇਹਨਾਂ ਨੂੰ ਬੈਕ ਟੂ ਵਰਕ ਜਿਹੜਾ ਲੈਜਿਸਲੇਟ ਕਰ ਸਕਦੇ ਆ ਟੀਚਰਸ ਨੂੰ।
ਸੋ ਹਜੇ ਤਾਈਂ ਟੀਚਰਸ ਜਿਹੜੇ ਆ ਜੀ, ਉਹ ਕਹਿੰਦੇ ਵੀ ਅਸੀਂ ਜਿਹੜੀ ਇਹ ਬਾਰਗੇਨਿੰਗ ਵਾਲੀ ਗੱਲਬਾਤ ਆ ਟੀਚਰਾਂ ਤੱਕ ਅਪੜਾ ਰਹੇ ਹਾਂ ਵੀ ਭਾਈ ਦੱਸੋ ਤੁਸੀਂ ਹੋਰ ਕੀ ਕਿਸ ਤਰ੍ਹਾਂ ਕੀਤਾ ਜਾ ਸਕਦਾ। ਤੇ ਆਉਣ ਵਾਲੇ ਸਮੇਂ ਦੇ ਵਿੱਚ ਡੇਟ ਕੋਈ ਨਹੀਂ ਉਹਨਾਂ ਨੇ ਅਨਾਉਂਸ ਕੀਤੀ ਵੀ ਕਿੱਦਣ ਦੁਬਾਰਾ ਗੱਲਬਾਤ ਕਰਨੀ ਆ, ਪਰ ਆਸ ਕੀਤੀ ਜਾ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ ਵਿੱਚ ਦੋਨੋਂ ਧਿਰਾਂ ਮੁੜ ਬੈਠ ਕੇ ਇਹਦੇ ਤੇ ਗੌਰ ਕਰਨਗੀਆਂ, ਤਾਂ ਕਿ ਇਹ ਜਿਹੜਾ ਸਿਲਸਿਲਾ ਖੜਾ ਹੋਇਆ, ਜਿਹਦੇ ਵਿੱਚ ਪੇਰੈਂਟਸ ਵੀ ਜਿਹੜੇ ਨੇ ਉਹ ਵੀ ਮਜਬੂਰ ਨੇ, ਔਖੇ ਨੇ, ਉਹਨਾਂ ਨੂੰ ਬੱਚਿਆਂ ਦੇ ਨਾਲ ਸਮਾਂ ਲਾਉਣਾ ਪੈ ਰਿਹਾ, ਕਈਆਂ ਨੂੰ ਕੰਮਾਂ ਤੋਂ ਛੁੱਟੀ ਲੈਣੀ ਪੈ ਰਹੀ ਆ। ਸੋ ਬਹੁਤ ਸਾਰੀਆਂ ਮੁਸ਼ਕਲਾਂ ਕ੍ਰੀਏਟ ਹੋਈਆਂ ਨੇ। ਆਸ ਕਰਦੇ ਹਾਂ ਕਿ ਦੋਨੋਂ ਧਿਰਾਂ ਫੇਰ ਬੈਠ ਕੇ ਇਸ ਗੱਲ ਨੂੰ ਨਿਬੇੜਨਗੀਆਂ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।